ਸਰ, ਕਿਸ ਤਰ੍ਹਾਂ ਦੀ ਮੁਹਿੰਮ ਹੁਣ ਚਲਾਈ ਗਈ ਹੈ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਵਾਂ ਘਟੀਆਂ, ਉਸ ਤੋਂ ਬਾਅਦ ਕੀ ਐਕਸ਼ਨ ਲਿੱਤਾ ਜਾ ਰਿਹਾ?
ਇਹ ਜਿਹੜੇ ਸੁੰਨੇ ਰਸਤੇ ਨੇ, ਸੁੰਨਸਾਨ ਜਿਵੇਂ ਪੁਲੀਆਂ ਹੋ ਗਈਆਂ ਇਦਾਂ, ਕੁਝ ਜਿਹੜੇ ਨੌਜਵਾਨ ਵਿਗੜੇ ਹੋਏ ਬੱਚੇ ਨੇ, ਉਹ ਇਦਾਂ ਦੀ ਸ਼ਰਾਰਤਾਂ ਕਰਦੇ ਨੇ, ਜਿਵੇਂ ਹਥਿਆਰ ਲੈ ਕੇ ਖੜ ਜਾਂਦੇ ਨੇ ਤੇ ਉਹ ਕਈ ਵਾਰੀ ਕੋਈ ਵਾਰਦਾਤ ਵੀ ਕਰਦੇ ਨੇ। ਉਸ ਚੀਜ਼ ਨੂੰ ਰੋਕਣ ਲਈ ਇਹ ਮਾਨਯੋਗ ਐਸਐਸਪੀ ਮੈਮ ਡਾਕਟਰ ਪ੍ਰਗਿਆ ਜੈਨ, ਉਹਨਾਂ ਨੇ, ਜਿਹੜੇ ਫਾਜ਼ਿਲਕਾ ਦੇ ਐਸਐਸਪੀ ਨੇ, ਉਹਨਾਂ ਨੇ ਇਹ ਮੁਹਿੰਮ ਛੇੜੀ ਹੋਈ ਹੈ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕੀਤੀ ਜਾ ਸਕੇ।
ਸਰ, ਬੀਤੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਜਿੱਦਾਂ ਮਜਬੂਰਨ ਲੋਕਾਂ ਨੂੰ ਠਿੱਕਰੀ ਪਹਿਰੇ ਤੱਕ ਲਗਾਣੇ ਜਿਹੜੇ ਪੈ ਗਏ, ਉਹਨਾਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਲਿਆ। ਇਹ ਲੋਕ ਕੌਣ ਸਨ ਜਿਨ੍ਹਾਂ ਦੇ ਵੱਲੋਂ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ? ਕੀ ਇਹ ਨਸ਼ੇੜੀ ਸਨ ਜਾਂ ਬਦਮਾਸ਼ ਨੇ? ਕੌਣ ਨੇ ਇਹ ਲੋਕ?
ਇਹ ਨਸ਼ੇੜੀ ਵੀ ਨੇ, ਨਸ਼ੇੜੀ ਵੀ ਨੇ ਤੇ ਬਦਮਾਸ਼ ਵੀ ਨੇ। ਇਹ ਵਿਹਲੇ ਨੇ, ਕੰਮ ਕੋਈ ਕਰਦੇ ਨਹੀਂ ਤੇ ਇਸ ਕਰਕੇ ਜਿਹੜੀ ਪਬਲਿਕ ਵੀ ਹੈ ਹੁਣ ਸਾਡਾ ਸਾਥ ਦੇ ਰਹੀ ਹੈ। ਪਬਲਿਕ ਵੀ ਖੁਦ ਠਿਕਰੀ ਪਹਿਰੇ ਲਗਾ ਰਹੀ ਹੈ ਸਾਡੇ ਨਾਲ ਤੇ ਅਸੀਂ ਪਬਲਿਕ ਦੇ ਸਾਥ ਨਾਲ ਹੀ ਇਹਨਾਂ ਤੇ ਕਾਬੂ ਪਾ ਸਕਾਂਗੇ, ਕਿਉਂਕਿ ਜੇ ਸਾਨੂੰ ਕੋਈ ਸੂਚਨਾ ਆਊਗੀ, ਉਸ ਹਿਸਾਬ ਨਾਲ ਹੀ ਅਸੀਂ ਇਹਨਾਂ ਨੂੰ ਨੱਥ ਪਾਵਾਂਗੇ।
ਇਹ ਸਰ, ਅਸੀਂ ਏਰੀਆ ਅਸੀਂ ਵੀ ਡਿਸਕਲੋਜ਼ ਨਹੀਂ ਕਰ ਰਹੇ ਕਿ ਕਿੱਥੇ ਕਿੱਥੇ ਨਾਕੇ ਲੱਗੇ ਹੋਏ ਆ, ਕਿਉਂਕਿ ਜੇ ਉਹ ਲੋਕਾਂ ਤਾਈਂ ਸੂਚਨਾ ਜਾਂਦੀ ਹੈ ਤਾਂ ਫਿਰ ਸ਼ਰਾਰਤੀ ਅਨਸਰ ਵੀ ਅਲਰਟ ਹੋ ਜਾਂਦੇ ਕਿਤੇ ਨਾ ਕਿਤੇ। ਲੇਕਿਨ ਇਹ ਕਿਸ ਤਰ੍ਹਾਂ ਦੇ ਨਾਲ ਇਹ ਨਾਕੇਬੰਦੀ ਜਿਹੜੀ ਹੈ ਜਾਰੀ ਰਹੇਗੀ ਔਰ ਕਿਹੜੀਆਂ ਕਿਹੜੀਆਂ ਟੀਮਾਂ ਜਿਹੜੀਆਂ ਨਾਲ ਆ?
ਸਾਡੇ ਜਿਹੜੇ ਪੰਜ ਥਾਣੇ ਨੇ, ਇਹ ਸਿਟੀ ਹੋ ਗਿਆ ਜਲਾਲਾਬਾਦ, ਸਦਰ ਜਲਾਲਾਬਾਦ, ਅਮੀਰ ਖਾਸ, ਬੈਰੋਕੀ ਤੇ ਅਰਨੀਵਾਲਾ, ਇਹਨਾਂ ਸਾਰਿਆਂ ਦੇ ਵਿੱਚ ਅਸੀਂ ਘੱਟੋ ਘੱਟ ਅੱਜ 12 ਨਾਕੇ ਲਾਏ ਹੋਏ ਨੇ ਤੇ ਅਲੱਗ-ਅਲੱਗ ਗਸ਼ਤਾਂ ਵੀ, ਪੈਟਰੋਲਿੰਗ ਵੀ ਲਾਈਆਂ ਹੋਈਆਂ ਨੇ ਤੇ ਇਹ ਸ਼ਿਫਟਿੰਗ ਨਾਕੇ ਨੇ ਸਾਡੇ ਅਲੱਗ-ਅਲੱਗ।
ਜੀ।
ਅਸੀਂ ਇਹ ਮੂਵਮੈਂਟ ਪੋਜੀਸ਼ਨ 'ਚ ਆ, ਅਸੀਂ ਫਿਕਸ ਨਹੀਂ ਕਿਤੇ ਖੜਨਾ ਤੇ ਥੋੜੀ ਦੇਰ ਬਾਅਦ ਕਿਤੇ, ਥੋੜੀ ਦੇਰ ਕਿਤੇ, ਏਦਾਂ ਮੂਵਮੈਂਟ ਤੇ ਰਵਾਂਗੇ ਤਾਂ ਕਿ ਇਹ ਮਾੜੇ ਅਨਸਰਾਂ ਨੂੰ ਰੋਕਿਆ ਜਾ ਸਕੇ।
ਸਰ, ਜਲਾਲਾਬਾਦ ਇੱਕ ਬਹੁਤ ਵੱਡਾ ਏਰੀਆ ਹੈ, ਤਕਰੀਬਨ 200 ਦੇ ਕਰੀਬ ਪਿੰਡ ਨਾਲ ਲੱਗਦੇ ਹੈ।
108 ਕਿਲੋਮੀਟਰ ਆਪਣਾ ਸਰਹੱਦ ਨਾਲ ਵੀ ਸ਼ੇਅਰ ਹੁੰਦਾ ਜੀ।
ਲੱਗਦਾ ਹੈ। ਪਰ ਤੁਹਾਨੂੰ ਲੱਗਦਾ ਨਹੀਂ ਕਿ ਉਸ ਹਿਸਾਬ ਨਾਲ ਜਲਾਲਾਬਾਦ ਦੇ ਵਿੱਚ ਫੋਰਸ ਦੀ ਕਮੀ ਹੈ, ਪੰਜਾਬ ਪੁਲਿਸ ਦੇ ਵਿੱਚ ਜਿਹੜੇ ਮੁਲਾਜ਼ਮਾਂ ਦੀ ਜਿਹੜੀ ਕਮੀ ਹੈ?
ਨਹੀਂ, ਪਤਾ ਕੀ, ਜੇ ਫੋਰਸ ਦੀ ਸਾਨੂੰ ਲੋੜ ਪੈਂਦੀ ਹੈ ਤਾਂ ਅਸੀਂ ਹੈੱਡਕੁਆਟਰ ਤੋਂ ਮੰਗਾ ਲੈਂਦੇ ਹੁੰਦੇ ਹਾਂ। ਹੁਣ ਸਾਡੇ ਕੋਲ ਏਆਰਪੀ, ਕਿਊਆਰਟੀ ਟੀਮਾਂ ਇਸ ਮੰਗਾਈਆਂ ਹੋਈਆਂ ਹੈੱਡਕੁਆਟਰ ਤੋਂ ਆ ਰਾਤ ਦੇ ਆਪਰੇਸ਼ਨ ਲਈ। ਇਹ ਜਿਹੜਾ ਨਾਈਟ ਡੋਮੀਨੇਸ਼ਨ ਹੈ, ਇਹ ਅਸੀਂ ਬਾਹਰੋਂ ਫੋਰਸ ਮੰਗਾ ਕੇ ਵੱਧ ਤੋਂ ਵੱਧ ਗਸ਼ਤ ਏਰੀਆ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਇਹ ਕੀ ਨਾਕੇ ਜਿਹੜੇ ਆ ਜਾਂ ਜੋ ਚੈਕਿੰਗ ਇਹ ਹੈਗੀ ਹੈ, ਇਹ ਅੱਗੇ ਵੀ ਜਾਰੀ ਰਹੇਗੀ?
ਹਾਂ, ਬਿਲਕੁਲ, ਅੱਗੇ ਵੀ ਜਾਰੀ ਹੈ, ਲਗਾਤਾਰ ਜਾਰੀ ਰਹੇਗੀ।
ਲਗਾਤਾਰ ਜਾਰੀ ਜੀ।
ਹਾਂਜੀ। ਬਿਲਕੁਲ।
ਤੇ ਸਰ, ਸ਼ਰਾਰਤੀ ਅਨਸਰਾਂ ਨੂੰ ਕੁਝ ਤੁਸੀਂ ਮੈਸੇਜ ਦੇਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਨੂੰ ਇਹੀ ਮੈਸੇਜ ਹੈ ਵੀ ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫਿਰ ਜੇਲ੍ਹ ਯਾਤਰਾ ਕਰਨੀ ਪਏਗੀ ਉਹਨਾਂ ਨੂੰ।
ਜੀ, ਆਮ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਆਮ ਪਬਲਿਕ ਨੂੰ ਸੁਨੇਹਾ, ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਸਾਨੂੰ ਵੱਧ ਤੋਂ ਵੱਧ ਕੋਆਪਰੇਟ ਕਰੋ, ਵੱਧ ਤੋਂ ਵੱਧ ਸਾਨੂੰ ਸੂਚਨਾ ਦਿਓ, ਵੱਧ ਤੋਂ ਵੱਧ ਸਾਨੂੰ ਤੁਹਾਡੇ ਨਾਂ ਗੁਪਤ ਰੱਖੇ ਜਾਣਗੇ। 112 ਨੰਬਰ, 181 ਨੰਬਰ ਇਹ ਟੈਲੀਫੋਨ ਬਿਲਕੁਲ ਫ੍ਰੀ ਨੇ, ਇਹ ਤੇ ਤੁਸੀਂ ਸੂਚਨਾ ਦੇ ਸਕਦੇ ਹੋ ਤੇ ਅਸੀਂ ਤੁਰੰਤ ਇਹ ਤੇ ਕਾਰਵਾਈ ਕਰਾਂਗੇ।